ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਆ। ਆਪਾਂ ਗੱਲ ਕਰ ਰਹੇ ਹਾਂ ਦੀ ਲਾਡਲੀਆਂ ਦੇ ਬਾਰੇ ਵਿੱਚ। ਜਿੱਦਾਂ ਕਿ ਆਪਾਂ ਦੇਖਿਆ ਸੀ ਕੱਲ੍ਹ ਕਿ ਇਹ ਬੈਠੇ ਸਾਰੇ ਅਰਦਾਸ ਕਰ ਰਹੇ ਸੀ ਕਿ ਰੋਜੀ ਦੇ ਬੱਚਾ ਹੋਣ ਵਾਲਾ ਸੀਗਾ ਤੇ ਸਾਰੇ ਕਹਿੰਦੇ ਸੀਗੇ ਇਸ ਵਾਰ ਮੁੰਡਾ ਹੋ ਜਾਏ, ਪਰ ਮੁੰਡਾ ਹੋਇਆ ਨਹੀਂ, ਫਿਰ ਧੀ ਜੰਮ ਪਈ। ਤੇ ਇੱਦਾਂ ਜਦੋਂ ਦਾਈ ਨੇ ਦੱਸਿਆ ਕਿ ਰੋਜੀ ਦੀ ਧੀ ਹੀ ਹੋਈ ਹੈ, ਤਾਂ ਫਿਰ ਵੀਰ ਜੀ ਨੂੰ ਬਹੁਤ ਗੁੱਸਾ ਆਇਆ ਤੇ ਉਹਨਾਂ ਨੇ ਉਹ ਚੱਕ ਕੇ ਆਪਣੇ ਭਰਾ ਦੀ ਝੋਲੀ ਪਾ ਦਿੱਤੀ। ਉਹ ਸੁੱਟਣ ਵਾਲੇ ਸੀਗੇ ਕਿ ਮੈਂ ਇਹ ਧੀ ਨਹੀਂ ਰੱਖਣੀ, ਮੈਂ ਇਹਨੂੰ ਸੁੱਟ ਆਉਣਾ, ਪਰ ਉਹਨਾਂ ਦੇ ਜਿਹੜਾ ਭਰਾ ਮਿੰਦੀ ਆ ਗੁਰਪ੍ਰੀਤ ਵੀਰੇ ਦਾ, ਉਹਨਾਂ ਨੇ ਆਪਣੀ ਝੋਲੀ ਪਵਾ ਲਈ। ਤੇ ਇਹਨਾਂ ਦੀ ਜਿਹੜੀ ਸੱਸ ਆ ਰੋਜੀ ਦੀ, ਉਹ ਬਿਲਕੁਲ ਵੀ ਇਹਨਾਂ ਨੂੰ ਪਸੰਦ ਨਹੀਂ ਕਰਦੀ। ਰੋਜੀ ਨੇ ਬਹੁਤ ਮਿੰਨਤਾਂ ਪਾਈਆਂ ਕਿ ਮੇਰੀ ਧੀ ਮੈਨੂੰ ਵਾਪਸ ਦੇ ਦਿਓ, ਪਰ ਇਹ ਸਾਰਿਆਂ ਚੋਂ ਕਿਸੇ ਨੇ ਵੀ ਨਹੀਂ ਮੰਨਿਆ ਤੇ ਰੋਜੀ ਦੀਦੀ ਰੋਂਦੀ ਹੀ ਰਹਿ ਗਈ। ਤੇ ਫਿਰ ਉਹ ਬੱਚੀ ਰੋ ਰਹੀ ਸੀਗੀ ਤੇ ਰੋਜੀ ਨੇ ਰਾਤ ਉਹਨੂੰ ਦੁੱਧ ਪਿਲਾ ਦਿੱਤਾ। ਰੋਂਦੀ ਦੇਖ ਨਹੀਂ ਹੋਈ, ਇੱਕ ਮਾਂ ਕੋਲੋਂ ਧੀ ਕਿੱਥੇ ਜਰੀ ਜਾਂਦੀ ਰੋਂਦੀ। ਤੇ ਰੋਜੀ ਦੀ ਦਰਾਣੀ ਨੇ ਦੂਜੀ ਦਰਾਣੀ ਨੂੰ ਦੱਸ ਦਿੱਤਾ ਕਿ ਰਾਤ ਰੋਜੀ ਨੇ ਉਹਨੂੰ ਦੁੱਧ ਪਿਲਾਇਆ। ਤੇ ਰੋਜੀ ਨੇ ਬਹੁਤ ਮਿੰਨਤਾਂ ਪਾਈਆਂ ਕਿ ਮੇਰੇ ਕੋਲ ਬੱਚੀ ਵਿਲਕਦੀ ਨਹੀਂ ਦੇਖ ਹੋਈ ਸੀ, ਤੂੰ ਮੰਮੀ ਨੂੰ ਨਾ ਦੱਸੀਂ, ਪਰ ਉਹ ਦੱਸ ਕੇ ਹੀ ਰਹੀ। ਉਹਨੇ ਆਪਣੀ ਸੱਸ ਨੂੰ ਦੱਸ ਦਿੱਤਾ ਤੇ ਸੱਸ ਨੇ ਕਿਹਾ ਕਿ ਮੈਂ ਗੁਰਪ੍ਰੀਤ ਨੂੰ ਦੱਸ ਦੇਣਾ, ਉਹ ਆਪੇ ਹੀ ਫਿਰ ਇਹਨੂੰ ਦੱਬ ਆਊਗਾ, ਅਸੀਂ ਘਰ ਦੇ ਅੰਦਰ ਰਹਿਣ ਹੀ ਨਹੀਂ ਦੇਣੀ। ਤੇ ਕਿਉਂਕਿ ਇਹ ਬਹੁਤ ਕੌੜਾ ਇਹ ਬੋਲ ਬੋਲਦੀ ਆ, ਰੋਜੀ ਨੂੰ ਬਿਲਕੁਲ ਪਸੰਦ ਨਹੀਂ ਕਰਦੀ। ਦੋ ਧੀਆਂ ਜੰਮਣ ਕਰਕੇ ਕਹਿੰਦੀ ਕਿ ਜਿੱਦਾਂ ਇੱਕ ਸਿੱਧਰੀ ਜੰਮੀ ਆ, ਦੂਜੀ ਵੀ ਸਿੱਧਰੀ ਹੋਊਗੀ। ਤੇ ਰੋਜੀ ਨੇ ਬਹੁਤ ਮਿੰਨਤਾਂ ਪਾਈਆਂ ਕਿ ਬੀਬੀ, ਗੁਰਪ੍ਰੀਤ ਨੂੰ ਨਾ ਦੱਸਿਓ। ਤੇ ਫਿਰ ਰੋਜੀ ਦੇ ਮੰਮੀ ਪਾਪਾ ਆ ਗਏ ਇਹਨਾਂ ਨੂੰ ਮਿਲਣ ਵਾਸਤੇ ਤੇ ਰੋਜੀ ਦੀ ਸੱਸ ਨੇ ਇਹਨਾਂ ਨੂੰ ਵੀ ਬਹੁਤ ਬੁਰਾ ਭਲਾ ਕਿਹਾ ਕਿ ਤੁਸੀਂ ਮੱਥੇ ਨਾ ਲੱਗਿਆ ਕਰੋ ਤੇ ਤੁਹਾਡੇ ਵੀ ਦੋ ਧੀਆਂ ਆ, ਇਸੇ ਕਰਕੇ ਇਹਦੇ ਵੀ ਗਾਂਹ ਦੋ ਧੀਆਂ ਹੀ ਆ। ਤੇ ਜਿਹੜੀ ਰੋਜੀ ਦੀ ਕੁੜੀ ਆ ਜਿਹੜੀ ਮਨਪ੍ਰੀਤ ਆ, ਤੇ ਉਹਨੇ ਕਿਹਾ ਵੀ ਕਿ ਮਤਲਬ ਇੱਧਰ ਤੁਹਾਡੇ ਵੀ ਮੁੰਡੇ ਆ ਤੇ ਫਿਰ ਤੁਹਾਡੇ ਮੱਥੇ ਲੱਗ ਕੇ ਮੇਰੇ ਵੀਰਾ ਕਿਉਂ ਨਹੀਂ ਹੋਇਆ? ਤੇ ਰੋਜੀ ਦੇ ਡੈਡੀ ਨੇ ਵੀ ਬਹੁਤ ਮਿੰਨਤਾਂ ਪਾਈਆਂ ਉਹਨਾਂ ਦੀਆਂ। ਤੇ ਫਿਰ ਰੋਜੀ ਨੇ ਕਿਹਾ ਕਿ ਮੈਨੂੰ ਆਪਣੇ ਨਾਲ ਲੈ ਜਾਓ। ਤੇ ਇਹ ਬੱਚੀ ਨੇ ਵੀ ਕਿਹਾ ਕਿ ਮਤਲਬ ਇਹ ਮੇਰੀ ਮੰਮੀ ਦੇ ਨਾਲ ਇੱਦਾਂ ਨਾ ਕਰੋ। ਤੇ ਰੋਜੀ ਦੇ ਡੈਡੀ ਨੇ ਕਿਹਾ ਕਿ ਮੈਂ ਮਤਲਬ ਇਸ ਉਮਰੇ ਦੋ ਧੀਆਂ ਦਾ ਖਰਚਾ ਕਿੱਦਾਂ ਚੱਕੂੰਗਾ ਤੇ ਮੇਰੇ ਤੋਂ ਨਹੀਂ ਪਾਲੀਆਂ ਜਾਣੀਆਂ। ਉਹਨਾਂ ਨੇ ਫਿਰ ਰੋਜੀ ਦੀ ਨੂੰ ਆਸ਼ੀਰਵਾਦ ਦਿੱਤਾ ਤੇ ਉਹ ਉੱਥੋਂ ਦੋਨੋਂ ਜਾਣੇ ਵਾਪਸ ਆ ਗਏ। ਰੋਜੀ ਦੀ ਸੱਸ ਨੇ ਇਹਨਾਂ ਦੇ ਡੈਡੀ ਮੰਮੀ ਨੂੰ ਬਹੁਤ ਬੁਰਾ ਭਲਾ ਕਿਹਾ ਕਿ ਤੁਸੀਂ ਮੁੜ ਕੇ ਜਦ ਤੱਕ ਇਹਦੇ ਮੁੰਡਾ ਨਹੀਂ ਹੋ ਜਾਂਦਾ, ਤੁਸੀਂ ਸਾਡੇ ਘਰ ਨਹੀਂ ਆਉਣਾ। ਤੇ ਕੁੜੀ ਇਹ ਜਿਹੜੀ ਹੈਗੀ ਆ ਮੰਨੂ, ਇਹ ਕਹਿੰਦੀ ਕਿ ਕੋਈ ਗੱਲ ਨਹੀਂ, ਮੈਂ ਆਵਾਂਗੀ ਤੁਹਾਡੇ ਘਰ।